ਲੈ ਵੀ ਦੋਸਤੋ, ਚੈਨਲ ਤੇ ਜੁੜ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਹੁਤ ਚੰਗੇ ਕੱਟੇ ਦੀ ਦੋਸਤੋ ਨੀਲੀ ਰਾਵੀ ਦੀ ਵੀਡੀਓ ਬਣਾਈ ਆ। ਘਰੇਲੂ ਪਰਿਵਾਰ ਕੋਲੇ ਕੱਟਾ ਵਿਕਾਊ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ। ਤੇ ਲ- ਜਦੋਂ ਦੋਸਤੋ ਲੰਗਿਆਣੇ ਪਿੰਡ ਦੀ ਗੱਲ ਆ ਜਾਂਦੀ ਤੇ ਲੰਗਿਆਣੇ ਪਿੰਡ ਦੇ ਵਿੱਚ ਦੋ ਮਾਲੀ ਦੋਸਤੋ ਪੂਰੇ ਟੌਪ ਦੇ ਰਹੇ ਆ, ਇੱਕ ਕੰਡੇ ਵਾਲਾ ਤੇ ਇੱਕ ਦੋਸਤੋ ਲੰਡਾ। ਇਹ ਦੋਸਤੋ ਬੱਚਾ ਹੈਗਾ ਕੰਡੇ ਵਾਲੇ ਦਾ, ਡਾਇਰੈਕਟ ਕ੍ਰਾਸ ਦਾ ਬਾਈਆਂ ਦਾ।
ਲਿਆਓ ਬਾਪੂ, ਮੋੜ ਲਿਓ।
ਤੇ ਬਾਕੀ ਤੁਸੀਂ ਬਾਈ ਨਾਲ ਵੀ ਗੱਲ ਫੋਨ ਤੇ ਕਰ ਸਕਦੇ ਆ। ਬਾਈ ਦਾ ਫੋਨ ਨੰਬਰ ਹੈਗਾ ਅਠਾਨਵੇਂ ਸੱਤ ਅੱਸੀ ਅਠਾਨਵੇਂ ਸੱਤ ਅੱਸੀ ਬਵੰਜਾ ਇੱਕ ਤੇਰਾਂ, ਅਠਾਨਵੇਂ ਸੱਤ ਅੱਸੀ ਬਵੰਜਾ ਇੱਕ ਤੇਰਾਂ। ਇਹ ਨੰਬਰ ਤੇ ਕਨੈਕਟ ਕਰਨਾ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਜਿੰਨੀ ਵੀ ਹੋ ਸਕੇ। ਪੂਰੀ ਵੀਡੀਓ ਆ ਦੋਸਤੋ ਸੁਬਾਹ ਅਪਲੋਡ ਕਰ ਦਾਂਗੇ, ਉਹ 'ਚ ਸਾਰੀ ਡਿਟੇਲ ਲੈ ਕੇ ਦਿੱਤੀ ਆ। ਮੱਝ ਵੀ ਦੋਸਤੋ, ਇਹਦੀ ਮਾਂ ਵੀ ਵੀਡੀਓ 'ਚ ਵਿਖਾਈ ਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਧੰਨਵਾਦ।